ਬਿਜਲੀ ਦੀਆਂ ਤਾਰਾਂ ਚੋਰੀ ਕਰਨ ਵਾਲਾ ਚੋਰ ਚੜਿਆ ਪੁਲਿਸ ਦੇ ਹੱਥ। ਥਾਣਾ ਸਿਵਲ ਲਾਈਨ ਵਿਖੇ ਮਾਮਲਾ ਦਰਜ ਕਰ ਕੀਤਾ ਗਿਆ ਬੰਦ ਹਵਾਲਾਤ ਅਤੇ ਚੋਰੀ ਕੀਤੀ ਤਾਰ ਵੀ ਕਰਵਾਈ ਬਰਾਮਦ। ਐਸਐਚਓ ਥਾਣਾ ਸਿਵਲ ਲਾਈਨ ਨੇ ਦਿੱਤੀ ਜਾਣਕਾਰੀ। ਮਾਮਲਾ ਬਠਿੰਡਾ ਦੀ ਅਗਰਵਾਲ ਕਲੋਨੀ ਦਾ, ਜਿੱਥੇ ਇੱਕ ਵਿਅਕਤੀ ਵੱਲੋਂ ਛੱਤ ਦੇ ਉੱਤੋਂ ਤਾਰਾਂ ਚੋਰੀ ਇਸ ਵੱਲੋਂ ਕੀਤੀਆਂ ਗਈਆਂ ਤੇ ਇਹ ਸਾਰਾ ਮਾਮਲਾ ਸੀਸੀਟੀਵੀ ਕੈਮਰੇ ਵਿੱਚ ਇਹ ਆਪਣਾ ਕੈਦ ਹੋ ਗਿਆ। ਚੋਰੀ ਕਰਦਾ ਚੋਰ ਜਦ ਸੀਸੀਟੀਵੀ ਕੈਮਰੇ ਵਿੱਚ ਕੈਦ ਹੋਇਆ ਤਾਂ ਪੁਲਿਸ ਨੇ ਇਸ ਨੂੰ ਸਾਰੀ ਗੱਲ ਵਾਂਚਣ ਤੋਂ ਬਾਅਦ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਹੈ, ਜਿਸ ਦੇ ਕੋਲੋਂ 100 ਮੀਟਰ ਦੇ ਲਗਭਗ ਤਾਰ ਹੈ, ਜਿਹੜੀ ਚੋਰੀ ਕੀਤੀ ਤਾਰ ਹੈ, ਉਹ ਇਸ ਦੇ ਕੋਲੋਂ ਬਰਾਮਦ ਕਰਵਾਈ ਗਈ ਹੈ। ਇਸ ਸੰਬੰਧੀ ਐਸਐਚਓ ਥਾਣਾ ਸਿਵਲ ਲਾਈਨ ਹਰਜੋਤ ਸਿੰਘ ਨੇ ਦੱਸਿਆ ਕਿ ਇਸ ਤੇ ਪਹਿਲਾਂ ਵੀ ਦੋ ਮੁਕੱਦਮੇ ਚੋਰੀ ਦਰਜ ਹਨ, ਇੱਕ ਆਪਣਾ ਕਤਵਾਲੀ ਵਿਖੇ ਤੇ ਇੱਕ ਥਾਣਾ ਕਨਾਲ ਕਲੋਨੀ ਵਿਖੇ ਦਰਜ ਹੈ ਅਤੇ ਹੁਣ ਇਸ ਤੋਂ ਡੂੰਘਾਈ ਦੇ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ। ਹੋਰ ਇਸ ਨੇ ਕਿੱਥੇ ਕਿੱਥੇ ਚੋਰੀਆਂ ਕੀਤੀਆਂ ਨੇ, ਉਹ ਵੀ ਇਸ ਤੋਂ ਹੁਣ ਇਹ ਆਪਣਾ ਇਸ ਦੇ ਕੋਲੋਂ ਪੁੱਛਗਿੱਛ ਕੀਤੀ ਜਾਵੇਗੀ। ਅੱਜ ਇਸ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹਦਾ ਰਿਮਾਂਡ ਹਾਸਲ ਕਰਕੇ ਹੋਰ ਡੂੰਘਾਈ ਦੇ ਨਾਲ ਇਸ ਦੇ ਕੋਲੋਂ ਪੁੱਛਗਿੱਛ ਕੀਤੀ ਜਾਵੇਗੀ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਇਸ ਸੰਬੰਧੀ ਥਾਣਾ ਸਿਵਲ ਲਾਈਨ ਦੇ ਐਸਐਚਓ ਹਰਜੋਤ ਸਿੰਘ। ਜੀ ਸਰ, ਕੀ ਨਾਮ ਹੈ ਤੁਹਾਡਾ, ਕਿਹੜਾ ਥਾਣਾ, ਕੀ ਨਾਮ ਹੈ ਜਿਹੜੇ ਵਿਅਕਤੀ ਤੇ?
ਮੇਰਾ ਨਾਮ ਇੰਸਪੈਕਟਰ ਹਰਜੋਤ ਸਿੰਘ ਹੈ, ਮੁੱਖ ਅਫਸਰ ਥਾਣਾ ਸਿਵਲ ਲਾਈਨ ਬਠਿੰਡਾ। ਮਾਨਯੋਗ ਸੀਨੀਅਰ ਕਪਤਾਨ ਪੁਲਿਸ ਬਠਿੰਡਾ ਜੀ ਵੱਲੋਂ ਸਖਤ ਦਿਸ਼ਾ ਨਿਰਦੇਸ਼ ਹੈ ਵੀ ਜਿਹੜਾ ਕੋਈ ਵੀ ਮਾੜਾ ਅਨਸਰ ਕੋਈ ਵੀ ਕਿਸੇ ਵੀ ਕ੍ਰਾਈਮ ਚ ਇਨਵੋਲਵ ਆ, ਉਹਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਹੈ। ਕੱਲ ਵੀ ਇੱਕ ਸਾਡੇ ਕੋਲੇ ਜਿਹੜੀ ਵੀਡੀਓ ਆਈ ਸੀ, ਉਸ ਵਿੱਚ ਇੱਕ ਵਿਅਕਤੀ ਜਿਹੜਾ ਹੈਗਾ ਘਰ ਵਿੱਚੋਂ ਜਿਹੜਾ ਤਾਰਾਂ ਚੋਰੀ ਕਰ ਰਿਹਾ ਸੀਗਾ, ਜਿਸ ਤੇ ਜਿਹੜਾ ਹੈ ਥਾਣਾ ਸਿਵਲ ਲਾਈਨ ਵਿਖੇ ਮੁਕੱਦਮਾ ਰਜਿਸਟਰ ਕਰਕੇ ਤੇ ਇਸ ਜਿਹੜਾ ਹੈਗਾ ਜੋ ਚੋਰੀ ਕਰ ਰਿਹਾ ਸੀ ਵਿਅਕਤੀ ਲਖਵਿੰਦਰ ਸਿੰਘ, ਇਹਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ ਤੇ ਇਸ ਪਾਸੋਂ ਜਿਹੜੀ ਇਹ ਚੋਰੀ ਕੀਤੀ ਜਿਹੜੀ ਇਹ ਤਾਰ ਵੀ ਬਰਾਮਦ ਕਰ ਲਈ ਗਈ ਹੈ।
ਕਿਹੜੀ ਜਗ੍ਹਾ ਚੋਰੀ ਕੀਤੀ?
ਇਹ ਜਿਹੜਾ ਹੈਗਾ ਇਹਨੇ ਆਪਣਾ ਅਗਰਵਾਲ ਕਲੋਨੀ ਚੋਂ ਜਿਹੜਾ ਚੋਰੀ ਕੀਤੀ ਸੀਗੀ ਤਾਰ। ਤੇ ਪਹਿਲਾਂ ਵੀ ਮੈਂ ਇਸੇ ਦੱਸਣਯੋਗ ਹੈ ਵੀ ਪਹਿਲਾਂ ਵੀ ਇਸ ਤੇ ਜਿਹੜਾ ਹੈਗਾ ਦੋ ਮੁਕੱਦਮੇ, ਜਿਹੜਾ ਇੱਕ ਕਤਵਾਲੀ ਚ ਤੇ ਇੱਕ ਕਨਾਲ ਚ ਇਹਦੇ ਚੋਰੀ ਦੇ ਮੁਕੱਦਮੇ ਦਰਜ ਹੈ।
ਕਾਹਦੀ ਤਾਰ ਸੀ ਇਹ, ਕਿੰਨੀ ਤਾਰ ਸੀ?
ਇਹ ਬਿਜਲੀ ਦੀ ਤਾਰ, ਜਿਹੜੀ ਆਪਣੀ ਬਿਜਲੀ ਦੀ ਤਾਰ ਹੁੰਦੀ ਹੈ ਉਹ ਸੀ ਤੇ ਕਰੀਬ ਜਿਹੜੀ ਹੈਗੀ ਹੈ 100 ਫੁੱਟ ਦੀ ਤਾਰ ਜਿਹੜੀ ਕਰੀਬ ਸੀ। ਤੇ ਹੋਰ ਵੀ ਇਹ ਤੋਂ ਸਖਤੀ ਨਾਲ ਜਿਹੜੀ ਇਹ ਪੁੱਛਗਿੱਛ ਕੀਤੀ ਜਾ ਰਹੀ ਹੈ, ਕੋਈ ਜੋ ਪਿਛਲੇ ਸਮੇਂ ਦੌਰਾਨ ਕੋਈ ਜਿਹੜੀ ਹੈਗੀ ਹੈ ਚੋਰੀ ਵਗੈਰਾ ਹੋਈਆਂ ਤੇ ਉਹਨਾਂ ਬਾਰੇ ਵੀ ਕੋਈ ਖੁਲਾਸੇ ਹੋਣ ਦੀ ਜਿਹੜੀ ਉਮੀਦ ਹੈ।
ਜਿੱਥੇ ਵੇਚਦਾ ਸੀ ਉੱਥੇ ਜਾਂ ਉਸ ਵਿਅਕਤੀ ਨੂੰ ਇਸ ਮਾਮਲੇ ਵਿੱਚ?
ਹਾਂਜੀ, ਇਹ ਜਿਹੜਾ ਹੈਗਾ ਇਹ ਤੋਂ ਹਜੇ ਤਾਂ ਤਾਰ ਇਹ ਤੋਂ ਰਿਕਵਰ ਹੋ ਗਈ ਹੈ ਤੇ ਅੱਗੇ ਹੋਰ ਜੇ ਪਹਿਲਾਂ ਇਹਨੇ ਕੋਈ ਚੋਰੀਆਂ ਕੀਤੀਆਂ ਕਿਤੇ ਵਿੱਚ ਹੈਗਾ, ਉਸ ਸੰਬੰਧੀ ਅਸੀਂ ਇਹ ਤੋਂ ਸਖਤੀ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ।